ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕਾ ਦੇ ਕੈਲੀਫੋਰਨੀਆ 'ਚ ਪਿਛਲੇ ਮਹੀਨੇ ਵਾਪਰੇ ਭਿਆਨਕ ਸੜਕ ਹਾਦਸੇ ਨੂੰ ਲੈ ਕੇ ਨਵੀਂ ਅਪਡੇਟ ਸਾਹਮਣੇ ਆਈ ਹੈ। ਯੂਬਾ ਸਿਟੀ ਦੇ 21 ਸਾਲਾ ਵਾਸੀ ਜਸ਼ਨਪ੍ਰੀਤ ਸਿੰਘ ਨੂੰ 21 ਅਕਤੂਬਰ ਨੂੰ ਨਸ਼ੇ 'ਚ ਗੱਡੀ ਚਲਾਉਣ ਦੇ ਸ਼ੱਕ 'ਚ ਗ੍ਰਿਫਤਾਰ ਕੀਤਾ ਗਿਆ ਸੀ, ਪਰ ਹੁਣ ਅਮਰੀਕੀ ਅਧੀਕਾਰੀਆਂ ਨੇ ਖੁਲਾਸਾ ਕੀਤਾ ਹੈ ਕਿ ਭਾਰਤੀ ਮੂਲ ਦਾ ਇਹ truckdriver ਹਾਦਸੇ ਵੇਲੇ ਨਸ਼ੇ 'ਚ ਨਹੀਂ ਸੀ, ਜਿਵੇਂ ਕਿ ਸ਼ੁਰੂਆਤੀ ਰਿਪੋਰਟਾਂ 'ਚ ਕਿਹਾ ਗਿਆ ਸੀ। ਹਾਲਾਂਕਿ ਲਾਪਰਵਾਹੀ ਨਾਲ ਗੱਡੀ ਚਲਾਉਣ ਅਤੇ ਵਾਹਨ ਨਾਲ ਕਤਲ ਦੇ ਦੋਸ਼ ਅਜੇ ਵੀ ਬਰਕਰਾਰ ਨੇ। ਯਾਦ ਰਹੇ ਕਿ ਜਸ਼ਨਪ੍ਰੀਤ ਸਿੰਘ ਨੂੰ ਹਾਦਸੇ ਤੋਂ ਬਾਅਦ ਨਸ਼ੇ 'ਚ ਡਰਾਈਵਿੰਗ ਅਤੇ ਵਾਹਨ ਨਾਲ ਕਤਲ ਦੇ ਸ਼ੱਕ 'ਚ ਗ੍ਰਿਫਤਾਰ ਕੀਤਾ ਗਿਆ ਸੀ। ਇਸ ਹਾਦਸੇ 'ਚ 3 ਵਿਅਕਤੀਆਂ ਦੀ ਮੌਤ ਹੋ ਗਈ ਅਤੇ ਕਈ ਜ਼ਖਮੀ ਹੋਏ। ਨਵੀਂ ਜਾਂਚ ਅਨੁਸਾਰ ਉਸ ਨੂੰ ਲਾਪਰਵਾਹੀ ਨਾਲ ਵਾਹਨ ਨਾਲ ਕਤਲ ਅਤੇ ਰੈਕਲੈਸ ਡਰਾਈਵਿੰਗ ਦੇ ਦੋਸ਼ਾਂ 'ਚ ਚਾਰਜ ਕੀਤਾ ਗਿਆ ਹੈ। ਉਸ ਨੇ ਅਦਾਲਤ 'ਚ ਨਾਟ ਗਿਲਟੀ ਪਲੀ ਕੀਤੀ ਹੈ ਅਤੇ ਬੇਲ ਨਹੀਂ ਮਿਲੀ ਹੈ। ਖੂਨ ਦੀ ਜਾਂਚ 'ਚ ਕੋਈ ਨਸ਼ੀਲਾ ਪਦਾਰਥ ਨਹੀਂ ਮਿਲਿਆ। ਪਿਛਲੇ ਹਫ਼ਤੇ ਦਾਖਲ ਨਵੀਂ ਕੰਪਲੇਂਟ ਦੇ ਵਿੱਚ ਕਿਹਾ ਗਿਆ ਹੈ ਕਿ ਟੌਕਸੀਕੋਲੋਜੀ ਰਿਪੋਰਟ ਨੇ ਪੁਸ਼ਟੀ ਕੀਤੀ ਹੈ ਕਿ ਜਸ਼ਨਪ੍ਰੀਤ ਦੇ ਖੂਨ 'ਚ ਕੋਈ ਜ਼ਹਿਰੀਲਾ ਜਾਂ ਨਸ਼ੀਲਾ ਪਦਾਰਥ ਨਹੀਂ ਸੀ। San Bernardino County District Attorney ਦੇ ਦਫ਼ਤਰ ਨੇ ਬਿਆਨ ਜਾਰੀ ਕਰਕੇ ਕਿਹਾ ਕਿ ਹਾਲਾਂਕਿ ਨਸ਼ੇ ਦੇ ਦੋਸ਼ ਡ੍ਰੌਪ ਕਰ ਦਿੱਤੇ ਗਏ ਨੇ, ਪਰ ਇਹ ਲਾਪਰਵਾਹੀ ਨਾਲ ਕੀਤੇ ਗਏ ਕਤਲ ਦਾ ਮਾਮਲਾ ਬਣਦਾ ਹੈ। ਜਸ਼ਨਪ੍ਰੀਤ ਨੂੰ ਦੋਸ਼ ਲੱਗਾ ਹੈ ਕਿ ਉਸ ਨੇ ਦੱਖਣੀ ਕੈਲੀਫੋਰਨੀਆ 'ਚ I-10 freeway ਤੇ ਆਪਣੇ ਫਰੀਟਲਾਈਨਰ ਸੈਮੀ ਟਰੱਕ ਨਾਲ ਹੌਲੀ ਚੱਲ ਰਹੀ ਟ੍ਰੈਫਿਕ 'ਚ ਵਾਹਨਾਂ ਨੂੰ ਟੱਕਰ ਮਾਰ ਦਿੱਤੀ। ਇਹ ਹਾਦਸਾ ਓਂਟਾਰੀਓ ਨੇੜੇ ਵਾਪਰਿਆ, ਜਿੱਥੇ ਲੋਕ ਇੱਕ ਵਾਹਨ ਦਾ ਟਾਇਰ ਬਦਲ ਰਹੇ ਸਨ। ਟਰੱਕ ਨੇ ਇੱਕ SUV ਨੂੰ ਟੱਕਰ ਮਾਰੀ, ਜਿਸ ਨਾਲ ਚੇਨ ਰਿਐਕਸ਼ਨ ਹੋ ਗਈ। ਹਾਦਸੇ ਦੀ ਵੀਡੀਓ ਡੈਸ਼ ਕੈਮ ਤੇ ਵਾਇਰਲ ਹੋਈ ਸੀ। ਇਸ ਖੌਫਨਾਕ ਹਾਦਸੇ 'ਚ ਮਾਰੇ ਗਏ 3 ਵਿਅਕਤੀਆਂ ਦੇ ਨਾਂ ਮਾਈਕਲ ਰੇ, ਡੋਮਿਨਿਕ ਮਿਸ਼ੇਲ ਬੈਰੀ ਅਤੇ ਡੈਨੀਅਲ ਅਲੈਗਜ਼ੈਂਡਰ ਲੋਪੇਜ਼ ਹਨ। ਕਈ ਹੋਰ ਜ਼ਖਮੀ ਹੋਏ, ਜਿਨ੍ਹਾਂ 'ਚ ਜਸ਼ਨਪ੍ਰੀਤ ਖੁਦ ਅਤੇ ਇੱਕ ਮਕੈਨਿਕ ਸ਼ਾਮਲ ਹੈ ਜੋ ਟਾਇਰ ਬਦਲਣ 'ਚ ਮਦਦ ਕਰ ਰਿਹਾ ਸੀ। ਜਸ਼ਨਪ੍ਰੀਤ ਸਿੰਘ ਕਥਿਤ ਤੌਰ ਤੇ 2022 'ਚ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ 'ਚ ਦਾਖਲ ਹੋਇਆ ਸੀ। ਉਸ ਨੂੰ ਮਾਰਚ 2022 'ਚ ਕੈਲੀਫੋਰਨੀਆ ਦੇ ਐਲ ਸੈਂਟਰੋ ਸੈਕਟਰ 'ਚ ਬਾਰਡਰ ਪੈਟਰੋਲ ਨੇ ਫੜਿਆ ਸੀ, ਪਰ ਬਾਈਡਨ ਪ੍ਰਸ਼ਾਸਨ ਦੀ ਨੀਤੀ ਅਨੁਸਾਰ ਉਸ ਨੂੰ ਸੁਣਵਾਈ ਤੱਕ ਰਿਹਾ ਕਰ ਦਿੱਤਾ ਗਿਆ। ਹੁਣ ਉਸ ਨੂੰ ਬਿਨਾਂ ਬੇਲ ਦੇ ਹਿਰਾਸਤ 'ਚ ਰੱਖਿਆ ਗਿਆ ਤੇ ਅਗਲੀ ਅਦਾਲਤੀ ਸੁਣਵਾਈ ਦੀ ਉਡੀਕ ਹੈ। ਨਿਊਯਾਰਕ ਸਿਟੀ ਦੀਆਂ ਮੇਅਰ ਚੋਣਾਂ ਨਤੀਜੇ ਐਲਾਨੇ ਜਾਣ ਤੋਂ ਪਹਿਲਾਂ ਹੀ ਅਮਰੀਕੀ ਰਾਸ਼ਟਰਪਤੀ Donald Trump ਦੇ ਇੱਕ ਵੱਡੇ ਬਿਆਨ ਕਾਰਨ ਵਿਵਾਦਾਂ 'ਚ ਘਿਰ ਗਈਆਂ ਨੇ। ਟਰੰਪ ਨੇ ਖੁੱਲ੍ਹੇਆਮ ਧਮਕੀ ਦਿੱਤੀ ਹੈ ਕਿ ਜੇਕਰ ਭਾਰਤੀ ਮੂਲ ਦੇ ਡੈਮੋਕ੍ਰੈਟਿਕ ਪਾਰਟੀ ਦੇ ਉਮੀਦਵਾਰ ਜ਼ੋਹਰਾਨ mamdani ਚੋਣ ਜਿੱਤਦੇ ਨੇ ਤਾਂ ਉਹ ਨਿਊਯਾਰਕ ਨੂੰ ਕੇਂਦਰੀ ਫੰਡਿੰਗ ਕਰਨਾ ਬੰਦ ਕਰ ਦੇਣਗੇ।
Donald Trump ਨੇ ਆਪਣੇ ਟਰੁੱਥ ਸੋਸ਼ਲ ਅਕਾਊਂਟ ਤੇ ਇੱਕ ਪੋਸਟ 'ਚ mamdani ਨੂੰ ਕਮਿਊਨਿਸਟ ਪਾਰਟੀ ਦਾ ਉਮੀਦਵਾਰ ਕਰਾਰ ਦਿੱਤਾ। ਉਹਨਾਂ ਦਾ ਤਰਕ ਹੈ ਕਿ ਇੱਕ ਕਮਿਊਨਿਸਟ ਦੀ ਅਗਵਾਈ ਹੇਠ ਨਿਊਯਾਰਕ ਦਾ ਵਿਕਾਸ ਨਹੀਂ ਹੋ ਸਕਦਾ, ਸਗੋਂ ਸ਼ਹਿਰ ਆਰਥਿਕ ਅਤੇ ਸਮਾਜਿਕ ਤੌਰ ਤੇ ਪੂਰੀ ਤਰ੍ਹਾਂ ਨਾਲ ਤਬਾਹ ਹੋ ਜਾਵੇਗਾ। ਟਰੰਪ ਨੇ ਲਿਖਿਆ ਕਿ ਰਾਸ਼ਟਰਪਤੀ ਹੋਣ ਦੇ ਨਾਤੇ ਉਹ ਨਿਊਯਾਰਕ ਨੂੰ ਫੰਡ ਦੇ ਕੇ ਪੈਸਾ ਬਰਬਾਦ ਨਹੀਂ ਕਰਨਾ ਚਾਹੁਣਗੇ ਤੇ mamdani ਦਾ ਮੇਅਰ ਬਣਨਾ ਸ਼ਹਿਰ ਲਈ ਮੁਸੀਬਤਾਂ ਅਤੇ ਵਿਨਾਸ਼ਕਾਰੀ ਹੋਵੇਗਾ। ਚੋਣ ਨੂੰ ਵਿਵਾਦਪੂਰਨ ਬਣਾਉਣ ਵਾਲਾ ਇੱਕ ਹੋਰ ਪੱਖ ਇਹ ਹੈ ਕਿ Donald Trump ਨੇ ਆਪਣੀ ਹੀ ਰਿਪਬਲਿਕਨ ਪਾਰਟੀ ਦੇ ਉਮੀਦਵਾਰ ਕਰਟਿਸ ਸਿਲਵਾ ਦੀ ਬਜਾਏ ਸਾਬਕਾ ਗਵਰਨਰ ਐਂਡਰਿਊ ਕਿਊਮੋ ਦੇ ਉਮੀਦਵਾਰ ਦਾ ਸਮਰਥਨ ਕੀਤਾ ਹੈ। ਹਾਲਾਂਕਿ ਟਰੰਪ ਦੇ ਕਿਊਮੋ ਨਾਲ ਪਹਿਲਾਂ ਤਣਾਅਪੂਰਨ ਸਬੰਧ ਸਨ, ਪਰ ਫਿਰ ਵੀ ਉਹਨਾਂ ਨੇ ਨਿਊਯਾਰਕ ਵਾਸੀਆਂ ਨੂੰ ਕਿਊਮੋ ਦਾ ਸਮਰਥਨ ਕਰਨ ਅਤੇ mamdani ਨੂੰ ਵੋਟ ਨਾ ਪਾਉਣ ਦੀ ਅਪੀਲ ਕੀਤੀ। ਕਿਊਮੋ ਇਹ ਚੋਣ ਇੱਕ ਆਜ਼ਾਦ ਉਮੀਦਵਾਰ ਵਜੋਂ ਲੜ ਰਹੇ ਨੇ। ਅਮਰੀਕੀ ਰਾਸ਼ਟਰਪਤੀ ਵੱਲੋਂ ਕਿਸੇ ਸਥਾਨਕ ਚੋਣ ਦੇ ਨਤੀਜਿਆਂ ਦੇ ਆਧਾਰ ਤੇ ਇੱਕ ਪ੍ਰਮੁੱਖ ਸ਼ਹਿਰ ਨੂੰ ਫੰਡਿੰਗ ਰੋਕਣ ਦੀ ਸਿੱਧੀ ਧਮਕੀ ਨੇ ਇਸ ਚੋਣ ਨੂੰ ਰਾਸ਼ਟਰੀ ਪੱਧਰ ਤੇ ਚਰਚਾ ਦਾ ਵਿਸ਼ਾ ਬਣਾ ਦਿੱਤਾ ਹੈ। 34 ਸਾਲਾ ਜ਼ੋਹਰਾਨ mamdani, ਜੋ ਕਿ ਭਾਰਤੀ ਮੂਲ ਦੇ ਨੇ, ਡੈਮੋਕ੍ਰੈਟਿਕ ਪਾਰਟੀ ਦੇ ਉਮੀਦਵਾਰ ਨੇ ਤੇ ਚੋਣਾਂ 'ਚ ਲੀਡ ਬਣਾਈ ਰੱਖ ਰਹੇ ਨੇ, ਜਿਸ ਕਾਰਨ ਟਰੰਪ ਨੇ ਉਹਨਾਂ ਨੂੰ ਨਿਸ਼ਾਨਾ ਬਣਾਇਆ। ਟਰੰਪ ਨੇ ਆਪਣੀ ਪਾਰਟੀ ਦੇ ਉਮੀਦਵਾਰ ਨੂੰ ਅਣਦੇਖਿਆ ਕਰਦੇ ਹੋਏ ਇੱਕ ਸੁਤੰਤਰ ਉਮੀਦਵਾਰ ਦਾ ਸਮਰਥਨ ਕੀਤਾ ਹੈ, ਜਿਸ ਨਾਲ ਰਿਪਬਲਿਕਨ ਪਾਰਟੀ ਦੇ ਅੰਦਰ ਵੀ ਸਵਾਲ ਖੜ੍ਹੇ ਹੋਏ ਨੇ। ਇੱਕ ਕਤਲ ਲਈ 43 ਸਾਲ ਜੇਲ੍ਹ 'ਚ ਬਿਤਾਉਣ ਤੋਂ ਬਾਅਦ, ਜੋ ਉਹਨਾਂ ਨੇ ਕੀਤਾ ਵੀ ਨਹੀਂ, ਸੁਬਰਾਮਨੀਅਮ ਸੂਬੂ ਵੇਦਮ ਆਖਰਕਾਰ ਆਜ਼ਾਦ ਹੋ ਗਏ। ਇਸ ਮਹੀਨੇ ਦੇ ਸ਼ੁਰੂ 'ਚ ਮਿਲੇ ਨਵੇਂ ਸਬੂਤਾਂ ਕਰਕੇ ਸੂਬੂ ਆਪਣੇ ਸਾਬਕਾ ਰੂਮਮੇਟ ਦੇ ਕਤਲ ਮਾਮਲੇ 'ਚ ਬਰੀ ਕਰ ਦਿੱਤੇ ਗਏ ਸਨ, ਪਰ ਇਸ ਤੋਂ ਪਹਿਲਾਂ ਕਿ ਉਹ ਆਪਣੇ ਪਰਿਵਾਰ ਤੱਕ ਪਹੁੰਚ ਸਕਦੇ, ਵੇਦਮ ਨੂੰ ਯੂਐਸ immigration ਤੇ ਕਸਟਮਜ਼ ਐਨਫੋਰਸਮੈਂਟ ਨੇ ਹਿਰਾਸਤ 'ਚ ਲੈ ਲਿਆ। ਪਰ ਹੁਣ ਇਸ ਸਭ ਦਰਮਿਆਨ ਇਹ ਖਬਰ ਆ ਰਹੀ ਹੈ ਕਿ ਦੋ ਅਮਰੀਕੀ ਅਦਾਲਤਾਂ ਵੱਲੋਂ ਆਈਸ ਨੂੰ ਅਜਿਹਾ ਕਰਨ ਤੋਂ ਰੋਕ ਦਿੱਤਾ ਗਿਆ ਹੈ।
ਭਾਰਤੀ ਮੂਲ ਦੇ ਸੁਬਰਮਨੀਅਮ ਵੇਦਮ ਪਿਛਲੇ 43 ਸਾਲਾਂ ਤੋਂ ਅਮਰੀਕੀ ਸੂਬੇ ਪੈਨਸਿਲਵੇਨੀਆ ਦੀ ਜੇਲ੍ਹ 'ਚ ਕੈਦ ਨੇ। ਉਹਨਾਂ ਦੀ ਉਮਰ 64 ਸਾਲ ਹੋ ਚੁੱਕੀ ਹੈ। ਹੁਣ ਇਹ ਕਿਸਮਤ ਦਾ ਚੱਕਰ ਕਹਿ ਦਵੋ ਜਾਂ ਕੁਝ ਹੋਰ, ਉਹਨਾਂ ਕਦੇ ਕੋਈ ਜੁਰਮ ਨਹੀਂ ਕੀਤਾ, ਪਰ ਫਿਰ ਵੀ 4 ਦਹਾਕੇ ਤੋਂ ਵੀ ਵੱਧ ਸਮੇਂ ਤੋਂ ਜੇਲ੍ਹ 'ਚ ਨੇ। ਪੂਰੇ 43 ਸਾਲ ਜੇਲ੍ਹ 'ਚ ਰੱਖਣ ਤੋਂ ਬਾਅਦ ਹੁਣ ਇੱਕ ਅਮਰੀਕੀ ਅਦਾਲਤ ਨੇ ਉਹਨਾਂ ਨੂੰ ਬੇਕਸੂਰ ਕਰਾਰ ਦੇ ਦਿੱਤਾ ਹੈ। ਹੁਣ ਅਮਰੀਕਾ ਦਾ immigration ਵਿਭਾਗ ਉਹਨਾਂ ਨੂੰ ਭਾਰਤ ਵਾਪਸ ਭੇਜਣ ਵਾਲਾ ਹੀ ਸੀ ਕਿ ਦੋ ਅਮਰੀਕੀ ਅਦਾਲਤਾਂ ਨੇ ਵਿਭਾਗ ਨੂੰ ਅਜਿਹਾ ਕਰਨ ਤੋਂ ਰੋਕ ਦਿੱਤਾ। ਵੇਦਮ ਸਿਰਫ 9 ਮਹੀਨਿਆਂ ਦੀ ਉਮਰ ਵਿੱਚ ਅਮਰੀਕਾ ਗਏ ਸਨ। ਉਹਨਾਂ ਨੂੰ 1980 ਵਿੱਚ ਆਪਣੇ ਦੋਸਤ ਥਾਮਸ ਕਿੰਸਰ ਦੀ ਹੱਤਿਆ ਦੇ ਦੋਸ਼ ਵਿੱਚ 1982 ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਕਿੰਸਰ ਉਸ ਸਮੇਂ 19 ਸਾਲਾਂ ਦਾ ਸੀ। ਦਸੰਬਰ 1980 ਵਿੱਚ ਲਾਪਤਾ ਹੋ ਗਿਆ ਸੀ। ਉਸ ਦੀ ਲਾਸ਼ 9 ਮਹੀਨਿਆਂ ਬਾਅਦ ਜੰਗਲ ਵਿੱਚੋਂ ਮਿਲੀ ਸੀ। ਕਿੰਸਰ ਨਾਲ ਦੇਖਿਆ ਗਿਆ ਆਖਰੀ ਵਿਅਕਤੀ ਵੇਦਮ ਹੀ ਸੀ। ਵੇਦਮ ਨੂੰ 1983 ਵਿੱਚ ਦੋਸ਼ੀ ਠਹਿਰਾਇਆ ਗਿਆ ਸੀ ਤੇ ਉਸ ਨੂੰ ਪੈਰੋਲ ਤੋਂ ਬਿਨਾਂ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਸੀ। ਉਹਨਾਂ ਨੂੰ ਨਸ਼ੀਲੇ ਪਦਾਰਥਾਂ ਦੇ ਅਪਰਾਧ ਲਈ 2.5 ਤੋਂ 5 ਸਾਲ ਦੀ ਵਾਧੂ ਸਜ਼ਾ ਸੁਣਾਈ ਗਈ ਸੀ। ਉਹਨਾਂ ਦੇ ਵਕੀਲਾਂ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਦੀ ਸਜ਼ਾ ਹਾਲਤੀ ਸਬੂਤਾਂ ਦੇ ਆਧਾਰ ਤੇ ਸੀ, ਜਿਸ ਵਿੱਚ ਕੋਈ ਗਵਾਹ, ਇਰਾਦਾ ਜਾਂ ਸਬੂਤ ਨਹੀਂ ਸਨ।
ਸਾਲਾਂ ਦੌਰਾਨ ਉਹਨਾਂ ਦੇ ਪਰਿਵਾਰ ਨੇ ਉਹਨਾਂ ਦੀ ਬੇਗੁਨਾਹੀ ਸਾਬਤ ਕਰਨ ਲਈ ਅਣਥੱਕ ਕੋਸ਼ਿਸ਼ਾਂ ਕੀਤੀਆਂ। ਵੇਦਮ ਨੂੰ ਬੀਤੇ ਅਗਸਤ ਮਹੀਨੇ ਜ਼ਿੰਦਗੀ ਦਾ ਇੱਕ ਹੋਰ ਪੱਖ ਦੇਖਣ ਨੂੰ ਮਿਲਿਆ। ਵੇਦਮ ਦੇ ਵਕੀਲਾਂ ਵੱਲੋਂ ਬੈਲਿਸਟਿਕ ਸਬੂਤਾਂ ਦਾ ਪਰਦਾਫਾਸ਼ ਕਰਨ ਤੋਂ ਬਾਅਦ ਪੈਨਸਿਲਵੇਨੀਆ ਦੀ ਇੱਕ ਅਦਾਲਤ ਨੇ ਉਹਨਾਂ ਦੀ ਸਜ਼ਾ ਨੂੰ ਪਲਟ ਦਿੱਤਾ, ਭਾਵ ਉਹਨਾਂ ਨੂੰ ਬੇਕਸੂਰ ਕਰਾਰ ਦਿੱਤਾ। ਪੈਨਸਿਲਵੇਨੀਆ ਦੀ ਜੇਲ੍ਹ ਅੰਦਰ ਰਹਿੰਦਿਆਂ ਵੇਦਮ ਨੇ 3 ਡਿਗਰੀਆਂ ਪ੍ਰਾਪਤ ਕੀਤੀਆਂ। ਉਹ ਹੁਣ ਇੱਕ ਅਧਿਆਪਕ ਵੀ ਨੇ, ਬਹੁਤ ਸਾਰੇ ਕੈਦੀਆਂ ਨੂੰ ਸਲਾਹ ਦਿੰਦੇ ਰਹੇ ਨੇ। ਉਹਨਾਂ ਦੇ ਪਿਤਾ ਦੀ 2009 ਦੇ ਵਿੱਚ ਮੌਤ ਹੋ ਗਈ ਸੀ, ਜਦੋਂ ਕਿ ਉਹਨਾਂ ਦੀ ਮਾਂ ਦਾ ਦੇਹਾਂਤ 2016 ਵਿੱਚ ਹੋ ਗਿਆ ਸੀ। ਉਸ ਨੂੰ 43 ਸਾਲ ਤੋਂ ਵੱਧ ਸਮਾਂ ਜੇਲ੍ਹ ਵਿੱਚ ਬਿਤਾਉਣ ਤੋਂ ਬਾਅਦ ਬੀਤੀ 3 ਅਕਤੂਬਰ ਨੂੰ ਜੇਲ੍ਹ ਤੋਂ ਰਿਹਾ ਕਰ ਦਿੱਤਾ ਗਿਆ ਸੀ, ਪਰ ਉਹਨਾਂ ਨੂੰ ਤੁਰੰਤ immigration ਅਤੇ ਕਸਟਮ ਇਨਫੋਰਸਮੈਂਟ ਦੇ ਅਫਸਰਾਂ ਨੇ ਮੁੜ ਹਿਰਾਸਤ ਦੇ ਵਿੱਚ ਲੈ ਲਿਆ ਸੀ। ਵਿਭਾਗ ਹੁਣ ਉਹਨਾਂ ਦੀ ਉਸ ਮਾਮੂਲੀ ਨਸ਼ੀਲੇ ਪਦਾਰਥਾਂ ਦੇ ਅਪਰਾਧ ਲਈ ਦੇਸ਼ ਨਿਕਾਲਾ ਦੇਣਾ ਚਾਹੁੰਦਾ ਹੈ, ਜਿਸ ਲਈ ਉਹਨਾਂ ਨੂੰ ਦੋਸ਼ੀ ਠਹਿਰਾਇਆ ਜਾ ਚੁੱਕਾ ਹੈ। ਗ੍ਰਹਿ ਸੁਰੱਖਿਆ ਵਿਭਾਗ ਦਾ ਮੰਨਣਾ ਹੈ ਕਿ ਵੇਦਮ ਨੂੰ ਕਤਲ ਕੇਸ 'ਚੋਂ ਬਰੀ ਕੀਤਾ ਗਿਆ, ਨਸ਼ਿਆਂ ਦੇ ਮਾਮਲੇ 'ਚੋਂ ਨਹੀਂ, ਇਸ ਲਈ ਉਹ ਸਜ਼ਾ ਤਾਂ ਬਰਕਰਾਰ ਹੈ। ਹੁਣ ਵੇਦਮ ਨੂੰ ਲੂਸੀਆਨਾ ਦੀ ਉਸ ਜੇਲ੍ਹ 'ਚ ਰੱਖਿਆ ਗਿਆ, ਜਿੱਥੇ ਆਮ ਤੌਰ ਤੇ ਅਮਰੀਕਾ ਤੋਂ ਡਿਪੋਰਟ ਕਰਨ ਵਾਲੇ ਵਿਅਕਤੀਆਂ ਨੂੰ ਰੱਖਿਆ ਜਾਂਦਾ ਹੈ।
ਅਮਰੀਕੀ ਰਾਸ਼ਟਰਪਤੀ Donald Trump ਦੇ ਹਾਲ ਹੀ 'ਚ ਦਿੱਤੇ ਗਏ ਪਰਮਾਣੂ ਹਥਿਆਰਾਂ ਬਾਰੇ ਬਿਆਨ ਨੇ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ ਹੈ। 30 ਅਕਤੂਬਰ 2025 ਨੂੰ ਟਰੰਪ ਵੱਲੋਂ ਫੌਜ ਨੂੰ 33 ਸਾਲਾਂ ਬਾਅਦ ਪਰਮਾਣੂ ਪ੍ਰੀਖਣ ਮੁੜ ਸ਼ੁਰੂ ਕਰਨ ਦੇ ਆਦੇਸ਼ ਦਿੱਤੇ ਗਏ। ਇਸ ਹੁਕਮ ਤੋਂ ਤੁਰੰਤ ਬਾਅਦ ਅਮਰੀਕੀ ਹਵਾਈ ਸੈਨਾ ਦੀ ਗਲੋਬਲ ਸਟ੍ਰਾਈਕ ਕਮਾਂਡ ਨੇ ਮਿਨਟਮੈਨ 3 ਇੰਟਰਕੰਟੀਨੈਂਟਲ ਬੈਲਿਸਟਿਕ ਮਿਜ਼ਾਈਲ ਟੈਸਟ ਦੀ ਤਿਆਰੀ ਸ਼ੁਰੂ ਕਰ ਦਿੱਤੀ ਹੈ। ਇਹ ਪ੍ਰੀਖਣ 5 ਜਾਂ 6 ਨਵੰਬਰ 2025 ਨੂੰ ਕੈਲੀਫੋਰਨੀਆ ਦੇ ਵਾਂਡੇਨਬਰਗ ਸਪੇਸ ਫੋਰਸ ਬੇਸ ਤੋਂ ਹੋਵੇਗਾ। ਇਹ ਮਿਜ਼ਾਈਲ ਬਿਨਾਂ ਕਿਸੇ ਹਥਿਆਰ ਦੇ ਲਾਂਚ ਕੀਤੀ ਜਾਵੇਗੀ ਤੇ ਪ੍ਰਸ਼ਾਂਤ ਮਹਾਸਾਗਰ ਪਾਰ ਕਰਕੇ ਲਗਭਗ 7000 ਕਿਲੋਮੀਟਰ ਦੂਰ ਮਾਰਸ਼ਲ ਟਾਪੂਆਂ ਤੇ ਕੁਆਜਲੀਨ ਐਟੋਲ ਤੇ Ronald Reagan Ballistic Missile Defense Test Site ਨੂੰ ਨਿਸ਼ਾਨਾ ਬਣਾਏਗੀ। ਅਮਰੀਕਾ ਦਾ ਕਹਿਣਾ ਹੈ ਕਿ ਇਹ ਟੈਸਟ ਮਿਜ਼ਾਈਲ ਦੀ ਭਰੋਸੇਯੋਗਤਾ ਅਤੇ ਤਿਆਰੀ ਦੀ ਜਾਂਚ ਲਈ ਇੱਕ ਰੂਟੀਨ ਚੈੱਕ ਹੈ। ਟਰੰਪ ਨੇ ਪਰਮਾਣੂ ਪ੍ਰੀਖਣ ਮੁੜ ਸ਼ੁਰੂ ਕਰਨ ਦੇ ਆਪਣੇ ਫੈਸਲੇ ਦਾ ਕਾਰਨ ਦੱਸਦੇ ਹੋਏ ਕਿਹਾ ਕਿ ਰੂਸ, ਚੀਨ ਅਤੇ ਪਾਕਿਸਤਾਨ ਵਰਗੇ ਦੇਸ਼ ਪਰਮਾਣੂ ਪ੍ਰੀਖਣ ਕਰ ਰਹੇ ਨੇ, ਇਸ ਲਈ ਅਮਰੀਕਾ ਨੂੰ ਪਿੱਛੇ ਨਹੀਂ ਰਹਿਣਾ ਚਾਹੀਦਾ। ਹਾਲਾਂਕਿ ਇਹ ਟੈਸਟ ਵਿਆਪਕ ਨੀਤੀ ਦਾ ਹਿੱਸਾ ਹੈ, ਜੋ Comprehensive Nuclear Test Ban Treaty ਦੇ ਤਹਿਤ ਆਉਂਦਾ ਹੈ, ਜਿਸ ਵਿੱਚ ਕੋਈ ਵਿਸਫੋਟ ਨਹੀਂ ਹੋਵੇਗਾ। ਮਿਨਟਮੈਨ 3 ਅਮਰੀਕਾ ਦੀ ਜ਼ਮੀਨ ਆਧਾਰਿਤ ਪਰਮਾਣੂ ਰੋਕਥਾਮ ਦਾ ਮੁੱਖ ਹਿੱਸਾ ਹੈ, ਜੋ 13,000 ਕਿਲੋਮੀਟਰ ਦੂਰ ਨਿਸ਼ਾਨਾ ਸਾਧ ਸਕਦੀ ਹੈ। ਮਾਹਿਰਾਂ ਦਾ ਮੰਨਣਾ ਹੈ ਕਿ ਪ੍ਰੀਖਣ ਅਮਰੀਕਾ ਦੀ ਤਾਕਤ ਨੂੰ ਦਰਸਾਏਗਾ, ਪਰ ਆਲੋਚਕਾਂ ਨੂੰ ਚਿੰਤਾ ਹੈ ਕਿ ਇਹ ਕਦਮ ਹਥਿਆਰਾਂ ਦੀ ਦੌੜ ਨੂੰ ਵਧਾ ਸਕਦਾ ਹੈ ਤੇ ਵਿਸ਼ਵ ਸ਼ਾਂਤੀ ਲਈ ਖਤਰਾ ਪੈਦਾ ਕਰ ਸਕਦਾ ਹੈ।
ਦੱਖਣੀ ਕੈਲੀਫੋਰਨੀਆ 'ਚ ਇੱਕ ਵਿਅਕਤੀ ਨੂੰ ਆਪਣੇ 7 ਮਹੀਨੇ ਦੇ ਪੁੱਤਰ ਦੀ ਹੱਤਿਆ ਦੇ ਦੋਸ਼ 'ਚ 30 ਸਾਲ ਤੋਂ ਵੱਧ ਦੀ ਜੇਲ੍ਹ ਦੀ ਸਜ਼ਾ ਸੁਣਾਈ ਗਈ ਹੈ। ਰਿਵਰਸਾਈਡ ਕਾਉਂਟੀ ਜ਼ਿਲ੍ਹਾ ਅਟਾਰਨੀ ਦਫ਼ਤਰ ਨੇ ਇੱਕ ਬਿਆਨ 'ਚ ਕਿਹਾ ਹੈ ਕਿ 32 ਸਾਲਾ ਜੈਕ ਹੈਰੋ ਨੇ ਪਿਛਲੇ ਮਹੀਨੇ ਆਪਣੇ ਪੁੱਤਰ ਦੀ ਹੱਤਿਆ ਦਾ ਦੋਸ਼ ਮੰਨਿਆ ਸੀ ਤੇ ਸੋਮਵਾਰ ਨੂੰ ਸਜ਼ਾ ਦਾ ਐਲਾਨ ਕੀਤਾ ਗਿਆ। ਮਹੀਨਿਆਂ ਦੀ ਜਾਂਚ ਦੇ ਬਾਵਜੂਦ ਬੱਚੇ ਦੀ ਲਾਸ਼ ਬਰਾਮਦ ਨਹੀਂ ਹੋ ਸਕੀ। ਹੈਰੋ ਅਤੇ ਉਸ ਦੀ ਪਤਨੀ ਰਿਬੇਕਾ ਨੇ ਅਗਸਤ 'ਚ ਦੱਖਣੀ ਕੈਲੀਫੋਰਨੀਆ ਦੇ ਇੱਕ ਸਟੋਰ ਦੇ ਬਾਹਰ ਆਪਣੇ ਬੱਚੇ ਦੇ ਅਗਵਾ ਦੀ ਰਿਪੋਰਟ ਦਰਜ ਕਰਵਾਈ ਸੀ। ਉਹਨਾਂ ਨੇ ਦਾਅਵਾ ਕੀਤਾ ਸੀ ਕਿ ਬੱਚੇ ਦਾ ਡਾਇਪਰ ਬਦਲਦੇ ਸਮੇਂ ਰਿਬੇਕਾ ਤੇ ਹਮਲਾ ਕਰਕੇ ਉਸ ਨੂੰ ਬੇਹੋਸ਼ ਕਰ ਦਿੱਤਾ ਗਿਆ, ਜਦਕਿ ਬੱਚਾ ਗਾਇਬ ਹੋ ਗਿਆ। ਇਹ ਮਾਮਲਾ ਉਦੋਂ ਸੁਰਖੀਆਂ 'ਚ ਆਇਆ ਜਦੋਂ ਅਧਿਕਾਰੀਆਂ ਅਤੇ ਆਮ ਜਨਤਾ ਨੇ ਬੱਚੇ ਦੀ ਸਾਂਝੀ ਭਾਲ ਸ਼ੁਰੂ ਕੀਤੀ। ਲਗਭਗ ਇੱਕ ਹਫ਼ਤੇ ਬਾਅਦ ਪੁਲਿਸ ਨੇ ਜੋੜੇ ਨੂੰ ਕੈਬਾਜ਼ੋਨ ਖੇਤਰ 'ਚ ਉਹਨਾਂ ਦੇ ਘਰ ਤੋਂ ਗ੍ਰਿਫਤਾਰ ਕੀਤਾ। ਜਾਂਚਕਰਤਾਵਾਂ ਨੂੰ ਪੁੱਛਗਿੱਛ ਦੌਰਾਨ ਰਿਬੇਕਾ ਦੇ ਬਿਆਨਾਂ 'ਚ ਵਿਰੋਧਾਭਾਸ ਮਿਲਿਆ। ਰਿਵਰਸਾਈਡ ਕਾਉਂਟੀ ਸੁਪੀਰੀਅਰ ਕੋਰਟ ਦੇ ਜੱਜ ਗੈਰੀ ਪੋਲਕ ਨੇ ਹੈਰੋ ਨੂੰ ਪ੍ਰੋਬੇਸ਼ਨ ਉਲੰਘਣਾ ਅਤੇ ਹੋਰ ਦੋਸ਼ਾਂ ਲਈ 7 ਸਾਲ ਤੇ 2 ਮਹੀਨੇ ਦੀ ਜੇਲ੍ਹ ਦੀ ਸਜ਼ਾ ਸੁਣਾਈ, ਜਿਸ ਤੋਂ ਬਾਅਦ 8 ਸਾਲ ਤੋਂ ਘੱਟ ਉਮਰ ਦੇ ਬੱਚੇ ਤੇ ਹਮਲੇ ਲਈ 25 ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ। ਰਿਬੇਕਾ ਨੇ ਦੋਸ਼ ਸਵੀਕਾਰ ਨਹੀਂ ਕੀਤਾ। ਉਹ ਜਨਵਰੀ 'ਚ ਅਦਾਲਤ 'ਚ ਪੇਸ਼ ਹੋਵੇਗੀ। ਰਿਵਰਸਾਈਡ ਕਾਉਂਟੀ ਦੇ ਵਕੀਲਾਂ ਨੇ ਜੈਕ ਹੈਰੋ ਨੂੰ 31 ਸਾਲ ਦੀ ਜੇਲ੍ਹ ਦੀ ਸਜ਼ਾ ਸੁਣਾਉਣ ਦੀ ਮੰਗ ਕੀਤੀ ਸੀ, ਕਿਉਂਕਿ ਉਸਨੇ 2018 'ਚ ਆਪਣੀ 10 ਮਹੀਨੇ ਦੀ ਧੀ ਨੂੰ ਗੰਭੀਰ ਰੂਪ 'ਚ ਜ਼ਖਮੀ ਕਰਨ ਦਾ ਦੋਸ਼ ਵੀ ਮੰਨਿਆ ਹੈ। ਵਿਸ਼ਵ ਸਿਹਤ ਸੰਗਠਨ ਦੇ ਅਨੁਸਾਰ ਦੁਨੀਆ ਭਰ 'ਚ 6 ਚੋਂ 1 ਜੋੜਾ ਜਣਨ ਸਮੱਸਿਆਵਾਂ ਦਾ ਸਾਹਮਣਾ ਕਰ ਰਿਹਾ ਹੈ। ਪਿਛਲੇ 2 ਦਹਾਕਿਆਂ ਦੌਰਾਨ ਮਰਦਾਂ ਦੇ ਸ਼ੁਕਰਾਣੂਆਂ ਦੀ ਗਿਣਤੀ 'ਚ ਗਿਰਾਵਟ ਆਈ ਹੈ, ਜਿਸ ਨਾਲ ਜੋੜਿਆਂ ਲਈ ਬੱਚੇ ਨੂੰ ਜਨਮ ਦੇਣਾ ਮੁਸ਼ਕਲ ਹੋ ਗਿਆ ਹੈ। ਇਸ ਤੋਂ ਇਲਾਵਾ ਔਰਤਾਂ ਵਿੱਚ ਓਵੂਲੇਸ਼ਨ ਵਿਕਾਰ, ਹਾਰਮੋਨਲ ਅਸੰਤੁਲਨ ਤੇ PCOS ਵਰਗੀਆਂ ਸਮੱਸਿਆਵਾਂ ਵੀ ਵੱਧ ਰਹੀਆਂ ਨੇ, ਜਿਸ ਨਾਲ ਗਰਭ ਧਾਰਨ ਕਰਨਾ ਹੋਰ ਵੀ ਮੁਸ਼ਕਲ ਹੋ ਗਿਆ ਹੈ। ਹਾਲਾਂਕਿ ਇਸ ਸਬੰਧ 'ਚ ਕੁਝ ਉਮੀਦ ਅਤੇ ਭਰੋਸਾ ਦੇਣ ਵਾਲੀਆਂ ਖਬਰਾਂ ਨੇ। ਵਿਗਿਆਨੀਆਂ ਦੀ ਇੱਕ ਟੀਮ ਨੇ AI ਦੀ ਵਰਤੋਂ ਕਰਦੇ ਹੋਏ ਇੱਕ ਜੋੜੇ ਨੂੰ, ਜੋ 19 ਸਾਲਾਂ ਤੋਂ ਬੇਔਲਾਦ ਸਨ, ਗਰਭ ਧਾਰਨ ਕਰਨ ਦੇ ਯੋਗ ਬਣਾਇਆ ਹੈ। ਇਸ ਨਾਲ ਦੁਨੀਆ ਭਰ 'ਚ ਲੱਖਾਂ ਅਜਿਹੇ ਜੋੜਿਆਂ ਨੂੰ ਉਮੀਦ ਮਿਲੀ ਹੈ। ਕੋਲੰਬੀਆ ਯੂਨੀਵਰਸਿਟੀ ਫਰਟੀਲਿਟੀ ਸੈਂਟਰ ਦੇ ਖੋਜਕਰਤਾਵਾਂ ਨੇ AI ਨਿਰਦੇਸ਼ਿਤ ਵਿਧੀ ਦੀ ਵਰਤੋਂ ਕਰਕੇ ਪਹਿਲੀ ਗਰਭ ਅਵਸਥਾ ਦੀ ਰਿਪੋਰਟ ਦਿੱਤੀ ਹੈ। ਇਸ ਜੋੜੇ, ਜਿਸ ਨੇ ਗਰਭ ਧਾਰਨ ਕਰਨ ਲਈ ਕਈ IVF ਅਤੇ ਸਰਜਰੀ ਕਰਵਾਈ ਸੀ, ਨੇ ਅੰਤ 'ਚ AI ਦੀ ਮਦਦ ਨਾਲ ਗਰਭ ਅਵਸਥਾ ਪ੍ਰਾਪਤ ਕੀਤੀ। ਅਜਿਹਾ ਕਰਨ ਲਈ ਇੱਕ AI ਆਧਾਰਿਤ ਪ੍ਰਣਾਲੀ ਨੇ 2.5 ਮਿਲੀਅਨ ਤੋਂ ਵੱਧ ਤਸਵੀਰਾਂ ਦਾ ਵਿਸ਼ਲੇਸ਼ਣ ਕੀਤਾ ਤੇ 3.5 ਮਿਲੀਲੀਟਰ ਵੀਰਜ ਦੇ ਨਮੂਨੇ 'ਚੋਂ ਦੋ ਸਿਹਤਮੰਦ ਸ਼ੁਕਰਾਣੂ ਸੈੱਲਾਂ ਦੀ ਖੋਜ ਕੀਤੀ, ਜਿਸ ਨੂੰ ਡਾਕਟਰਾਂ ਦੀ ਟੀਮ ਨੇ IVF ਲਈ ਵਰਤਿਆ, ਜਿਸ ਨਾਲ ਜੋੜੇ ਨੂੰ ਬੱਚਾ ਪੈਦਾ ਕਰਨ ਦੀ ਉਮੀਦ ਮਿਲੀ। ਰਿਪੋਰਟ ਦੇ ਅਨੁਸਾਰ ਆਦਮੀ ਅਜ਼ੂਸਪਰਮੀਆ ਤੋਂ ਪੀੜਤ ਸੀ, ਇੱਕ ਅਜਿਹੀ ਸਥਿਤੀ ਜਿਸ ਵਿੱਚ ਵੀਰਜ 'ਚ ਬਹੁਤ ਘੱਟ ਜਾਂ ਕੋਈ ਵੀ ਸ਼ੁਕਰਾਣੂ ਨਹੀਂ ਹੁੰਦੇ, ਜਿਸ ਕਾਰਨ ਗਰਭ ਧਾਰਨ ਕਰਨਾ ਮੁਸ਼ਕਲ ਹੋ ਜਾਂਦਾ ਹੈ। ਇਸ ਮਾਮਲੇ 'ਚ AI ਸੰਚਾਲਿਤ ਸਟਾਰ ਵਿਧੀ ਦੀ ਵਰਤੋਂ ਕੀਤੀ ਗਈ ਹੈ। ਇਸ ਦਾ ਟੈਸਟ ਇੱਕ ਮਰੀਜ਼ ਤੇ ਕੀਤਾ ਗਿਆ ਸੀ, ਜੋ ਲਗਭਗ 20 ਸਾਲਾਂ ਤੋਂ ਪਰਿਵਾਰ ਸ਼ੁਰੂ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਕਈ ਤਰੀਕਿਆਂ ਦੀ ਕੋਸ਼ਿਸ਼ ਕਰ ਚੁੱਕਾ ਸੀ।
ਮਰੀਜ਼ ਤੋਂ 3.5 ਮਿਲੀਲੀਟਰ ਵੀਰਜ ਦਾ ਨਮੂਨਾ ਲਿਆ ਗਿਆ। ਲਗਭਗ 2 ਘੰਟਿਆਂ 'ਚ ਸਟਾਰ ਨੇ 2.5 ਮਿਲੀਅਨ ਤਸਵੀਰਾਂ ਨੂੰ ਸਕੈਨ ਕੀਤਾ ਤੇ ਦੋ ਸ਼ੁਕਰਾਣੂ ਸੈੱਲਾਂ ਦੀ ਪਛਾਣ ਕੀਤੀ, ਜਿਨ੍ਹਾਂ ਦੀ ਵਰਤੋਂ ਦੋ ਭਰੂਣ ਬਣਾਉਣ ਅਤੇ ਗਰਭ ਧਾਰਨ ਕਰਨ ਲਈ ਕੀਤੀ ਗਈ ਸੀ। ਇਸ ਸਾਲ ਦੇ ਸ਼ੁਰੂ 'ਚ AI ਦੀ ਸਟਾਰ ਵਿਧੀ ਦਾ ਉਦਘਾਟਨ ਕੀਤਾ ਗਿਆ ਸੀ, ਜੋ ਕਿ ਅਜ਼ੂਸਪਰਮੀਆ ਵਰਗੇ ਮਰਦਾਂ ਦੇ ਵੀਰਜ ਦੇ ਨਮੂਨਿਆਂ ਨੂੰ ਸਕੈਨ ਕਰਨ ਲਈ ਉੱਨਤ ਇਮੇਜਿੰਗ ਤਕਨਾਲੋਜੀ ਦੀ ਵਰਤੋਂ ਕਰਦੀ ਹੈ। ਇਹ 1 ਘੰਟੇ ਤੋਂ ਵੀ ਘੱਟ ਸਮੇਂ 'ਚ 8 ਮਿਲੀਅਨ ਤੋਂ ਵੱਧ ਤਸਵੀਰਾਂ ਲੈਂਦਾ ਹੈ। AI ਦੀ ਵਰਤੋਂ ਨਮੂਨੇ 'ਚ ਸ਼ੁਕਰਾਣੂ ਸੈੱਲਾਂ ਦੀ ਪਛਾਣ ਕਰਨ ਲਈ ਕੀਤੀ ਜਾਂਦੀ ਹੈ, ਜਿੱਥੇ ਛੋਟੇ ਵਾਲਾਂ ਵਰਗੇ ਚੈਨਲਾਂ ਵਾਲਾ ਇੱਕ ਮਾਈਕਰੋਫਲੂਇਡਿਕ ਚਿਪ ਸ਼ੁਕਰਾਣੂ ਸੈੱਲਾਂ ਵਾਲੇ ਵੀਰਜ ਨਮੂਨੇ ਦੇ ਹਿੱਸੇ ਨੂੰ ਅਲੱਗ ਕਰਦਾ ਹੈ ਤਾਂ ਜੋ ਇਸ ਨੂੰ ਭਰੂਣ ਬਣਾਉਣ ਲਈ IVF 'ਚ ਵਰਤਿਆ ਜਾ ਸਕੇ। 4 ਨਵੰਬਰ ਜਾਣੀ ਕਿ ਅੱਜ ਸੋਨੇ ਦੀਆਂ ਕੀਮਤਾਂ 'ਚ ਗਿਰਾਵਟ ਦੇਖਣ ਨੂੰ ਮਿਲੀ। ਚਾਂਦੀ ਦੀਆਂ ਕੀਮਤਾਂ ਵੀ ਘਟ ਰਹੀਆਂ ਨੇ। MCX ਤੇ 10 ਗ੍ਰਾਮ ਸੋਨੇ ਦੀ ਕੀਮਤ ਲਗਭਗ 1,20,000 ਦੇ ਕਰੀਬ ਰਹੀ। ਇਹ 657 ਰੁਪਏ ਪ੍ਰਤੀ 10 ਗ੍ਰਾਮ ਦੀ ਗਿਰਾਵਟ ਹੈ। ਹੁਣ ਤੱਕ ਸੋਨਾ 1,19,801 ਰੁਪਏ ਪ੍ਰਤੀ 10 ਗ੍ਰਾਮ ਦੇ ਹੇਠਲੇ ਪੱਧਰ ਅਤੇ 1,20,970 ਰੁਪਏ ਪ੍ਰਤੀ 10 ਗ੍ਰਾਮ ਦੇ ਉੱਚ ਪੱਧਰ ਤੇ ਪਹੁੰਚਾ। 1 ਕਿਲੋ ਚਾਂਦੀ ਦੀ ਕੀਮਤ 1,45,800 ਦੇ ਕਰੀਬ ਹੈ।
ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਵਿੱਚ ਉਤਾਰ ਚੜ੍ਹਾਅ ਜਾਰੀ ਹੈ। ਕਦੇ ਕੀਮਤਾਂ ਵੱਧ ਜਾਂਦੀਆਂ ਨੇ ਤੇ ਕਦੇ ਘਟ ਜਾਂਦੀਆਂ ਨੇ। ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਵਿੱਚ ਗਿਰਾਵਟ ਆਈ ਹੈ। Indian Bullion and Jewellers Association ਦੇ ਅਨੁਸਾਰ ਮੰਗਲਵਾਰ ਦੁਪਹਿਰ ਤੱਕ 24 ਕੈਰਟ ਸੋਨੇ ਦੀ ਕੀਮਤ 1,19,916 ਰੁਪਏ ਪ੍ਰਤੀ 10 ਗ੍ਰਾਮ ਤੇ ਆ ਗਈ। ਇਸ ਤੋਂ ਪਹਿਲਾਂ ਸੋਨੇ ਦੀ ਕੀਮਤ 1,20,777 ਪ੍ਰਤੀ 10 ਗ੍ਰਾਮ ਸੀ। ਸੋਨੇ ਦੀ ਕੀਮਤ 24 ਕੈਰਟ, 22 ਕੈਰਟ ਅਤੇ 18 ਕੈਰਟ ਦੇ ਅਨੁਸਾਰ ਅਲੱਗ-ਅਲੱਗ ਹੁੰਦੀ ਹੈ। ਇਸ ਦੇ ਨਾਲ ਹੀ ਚਾਂਦੀ ਦੀਆਂ ਕੀਮਤਾਂ 'ਚ ਵੀ ਗਿਰਾਵਟ ਆਈ ਹੈ। ਚਾਂਦੀ ਅੱਜ 3500 ਰੁਪਏ ਡਿੱਗ ਕੇ 1,45,800 ਪ੍ਰਤੀ ਕਿਲੋਗ੍ਰਾਮ ਹੋ ਗਈ ਹੈ। ਪਹਿਲਾਂ ਇਸ ਦੀ ਕੀਮਤ 1,49,300 ਪ੍ਰਤੀ ਕਿਲੋਗ੍ਰਾਮ ਸੀ। ਇਸ ਸਾਲ ਚਾਂਦੀ ਦੀ ਕੀਮਤ 69,783 ਰੁਪਏ ਦਾ ਵਾਧਾ ਹੋਇਆ। 1 ਕਿਲੋਗ੍ਰਾਮ ਚਾਂਦੀ ਦੀ ਕੀਮਤ 31 ਦਸੰਬਰ 2024 ਨੂੰ 86,017 ਰੁਪਏ ਤੋਂ ਵੱਧ ਹੋ ਕੇ 1,45,800 ਰੁਪਏ ਪ੍ਰਤੀ ਕਿਲੋਗ੍ਰਾਮ ਹੋ ਗਈ ਹੈ। ਭਾਰਤੀ ਪਰੰਪਰਾ ਅਨੁਸਾਰ ਵਿਆਹਾਂ ਤੇ ਕੁਝ ਹੋਰ ਸ਼ੁਭ ਮੌਕਿਆਂ ਤੇ ਸੋਨਾ ਖਰੀਦਣਾ ਸ਼ੁਭ ਮੰਨਿਆ ਜਾਂਦਾ ਹੈ, ਜਿਸ ਕਾਰਨ ਇੰਨੀ ਦਿਨੀ ਸੋਨੇ ਤੇ ਚਾਂਦੀ ਦੀ ਮੰਗ ਵੱਧ ਜਾਂਦੀ ਹੈ। ਮਾਹਿਰਾਂ ਅਨੁਸਾਰ ਆਉਣ ਵਾਲੇ ਦਿਨਾਂ ਵਿੱਚ ਸੋਨੇ ਦੀਆਂ ਕੀਮਤਾਂ ਵਿੱਚ ਉਤਾਰ ਚੜ੍ਹਾਅ ਜਾਰੀ ਰਹੇਗਾ।
ਇਹ ਸਨ ਹੁਣ ਤੱਕ ਦੀਆਂ ਖਬਰਾਂ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.